ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੰਜਾਬ ਦੇ ਟੌਪ ਦੇ ਜਾਫੀ ਅਮ੍ਰਿਤ ਔਲਖ ਦੀ ਬਾਇਓਗ੍ਰਾਫੀ ਲੈ ਕੇ ਆਏ ਹਾਂ। ਇਹਨਾਂ ਦੀ ਕਬੱਡੀ ਦੇ ਸਨਮਾਨਾਂ ਦੇ ਬਾਰੇ, ਇਨਾਮਾਂ ਦੇ ਬਾਰੇ ਤੇ ਇਹਨਾਂ ਨੇ ਕਬੱਡੀ ਦੇ ਇੱਥੋਂ ਤੱਕ ਆਉਣ ਦੇ ਸੰਘਰਸ਼ ਦੇ ਬਾਰੇ ਵੀ ਤੁਹਾਡੇ ਨਾਲ ਗੱਲਾਂ ਕਰਾਂਗੇ ਤੇ ਇਹਨਾਂ ਦੇ ਉਸਤਾਦ ਬਾਰੇ, ਇਹਨਾਂ ਦੀ ਫੈਮਿਲੀ ਬਾਰੇ ਤੇ ਇਹਨਾਂ ਦਾ ਵਿਆਹ ਹੋਇਆ ਹੈ ਕਿ ਨਹੀਂ ਹੋਇਆ, ਇਹਨਾਂ ਨੇ ਕਬੱਡੀ ਪਹਿਲੀ ਵਾਰੀ ਕਿੱਥੇ ਤੇ ਕਿਹੜਾ ਮੈਚ ਖੇਡਿਆ, ਇਹਨਾਂ ਦੀ ਖੁਰਾਕ ਬਾਰੇ, ਡਾਈਟ ਬਾਰੇ ਤੇ ਇਹਨਾਂ ਨੇ ਪਹਿਲੀ ਵਾਰੀ ਜਿਹੜਾ ਬਾਹਰਲਾ ਬਾਹਰ ਮੈਚ ਸੀ ਉਹ ਕਿੱਥੇ ਖੇਡਿਆ ਤੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਜਿਹੜੇ ਇਹਨਾਂ ਨੇ ਮੈਚ ਖੇਡੇ, ਉਹਨਾਂ ਬਾਰੇ ਵੀ ਤੁਹਾਡੇ ਨਾਲ ਗੱਲ ਕਰਾਂਗੇ। ਤੇ ਜ਼ਿਆਦਾ ਸਮਾਂ ਨਾ ਲੈਂਦੇ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਇਹਨਾਂ ਦਾ ਜਨਮ ਜ਼ਿਲ੍ਹਾ ਗੁਰਦਾਸ ਪਿੰਡ ਦੇ ਨੇੜੇ ਔਲਖ ਪਿੰਡ ਵਿੱਚ ਹੋਇਆ, ਜੱਟ ਫੈਮਿਲੀ ਵਿੱਚ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਦਰਸ਼ਨ ਸਿੰਘ ਹੈ। ਤੁਹਾਨੂੰ ਦੱਸਦੇ ਚੱਲੀਏ ਕਿ ਛੇਵੀਂ ਕਲਾਸ ਵਿੱਚ ਜਦੋਂ ਅਮ੍ਰਿਤ ਪੜ੍ਹਦਾ ਸੀ ਤੇ ਇਹਨਾਂ ਦੀ ਮਾਤਾ ਜੀ ਦੀ ਡੈਥ ਹੋ ਗਈ ਸੀ ਤੇ ਇਹਨਾਂ ਦੀਆਂ ਦੋ ਭੈਣਾਂ ਵੀ ਸੀ ਜਿਨ੍ਹਾਂ ਦਾ ਸਮੇਂ ਦੇ ਨਾਲ ਵਿਆਹ ਹੋ ਗਿਆ ਸੀ ਤੇ ਫਿਰ ਇਹਨਾਂ ਦੇ ਪਿਤਾ ਜੀ ਤੇ ਇਹ ਰਹਿ ਗਏ ਸੀ, ਜਿਹਨੂੰ ਆਪਣੇ ਹੱਥਾਂ ਨਾਲ ਪਿਤਾ ਜੀ ਰੋਟੀ ਵਗੈਰਾ ਖਵਾਉਂਦੇ ਹੁੰਦੇ ਸੀ। ਤੇ ਫਿਰ ਜਦੋਂ ਅਮ੍ਰਿਤ ਨੌਵੀਂ ਕਲਾਸ ਵਿੱਚ ਪੜ੍ਹਨ ਪੜ੍ਹਦਾ ਸੀ ਤੇ ਉਦੋਂ ਇਹਦੇ ਵਿਆਹ ਦੀਆਂ ਗੱਲਾਂ ਜਿਹੜੀਆਂ ਸੀ ਉਹ ਸ਼ੁਰੂ ਹੋ ਗਈਆਂ ਤੇ ਇਹਨੇ ਆਪਣੇ ਪਿਤਾ ਨੂੰ ਕਿਹਾ ਕਿ ਬਾਪੂ, ਮੈਂ ਵਿਆਹ ਨਹੀਂ ਕਰਵਾਉਣਾ, ਮੈਂ ਕਬੱਡੀ ਖੇਡਣੀ ਹੈ। ਉੱਥੇ ਹੀ ਇਹਨਾਂ ਦੇ ਪਿਤਾ ਜੀ ਨੇ ਵਿਆਹ ਵਾਲੀ ਗੱਲ ਰੋਕ ਦਿੱਤੀ ਤੇ ਫਿਰ ਇਹਨਾਂ ਨੇ ਕਬੱਡੀ ਜਿਹੜੀ ਹੈ ਉੱਥੇ ਖੇਡਣੀ ਸ਼ੁਰੂ ਕਰ ਦਿੱਤੀ। ਇਸੇ ਕਰਕੇ ਹੀ ਅਮ੍ਰਿਤ ਆਪਣੇ ਬਾਪੂ ਨੂੰ ਆਪਣਾ ਹੀਰੋ ਮੰਨਦੇ ਨੇ ਤੇ ਡੋਲੇ ਉੱਤੇ ਉਹਨਾਂ ਦਾ ਫੋਟੋ ਜਿਹੜਾ ਹੈ ਉਹ ਬਣਵਾਇਆ ਹੋਇਆ ਹੈ। ਇਦਾਂ ਹੀ ਇਹ ਕਬੱਡੀ ਨਾਲ ਜੁੜਨਾ ਜੁੜਨ ਵਾਲਾ ਘਰ ਹੈ। ਅਮ੍ਰਿਤ ਦੇ ਪਹਿਲੇ ਦਾਦਾ ਜੀ, ਤਾਇਆ ਜੀ ਤੇ ਬਾਪੂ ਜੀ ਵੀ ਤੇ ਹੁਣ ਆਪ ਅਮ੍ਰਿਤ ਵੀ ਕਬੱਡੀ ਦੇ ਵਿੱਚ ਧੰਨ ਧੰਨ ਕਰਵਾ ਰਿਹਾ ਹੈ। ਤੇ ਹੁਣ ਅਮ੍ਰਿਤ ਦਾ ਜਿਹੜਾ ਵਿਆਹ ਹੋ ਚੁੱਕਿਆ ਹੈ ਤੇ ਰੱਬ ਨੇ ਇਹਨਾਂ ਨੂੰ ਇੱਕ ਧੀ ਨਾਲ ਨਵਾਜ਼ਿਆ ਹੈ। ਦੋਸਤੋ, ਤੁਹਾਨੂੰ ਦੱਸਦੇ ਚੱਲੀਏ ਕਿ ਅਮ੍ਰਿਤ ਮੈਚਾਂ ਦੇ ਹਿਸਾਬ ਨਾਲ ਹੀ ਰਹਿੰਦੇ ਨੇ, ਕਿਉਂਕਿ ਇਹ ਫੈਮਿਲੀ ਲੈ ਕੇ ਕਦੀ ਕੈਨੇਡਾ ਮੈਚ ਹੋਣ ਤੇ ਕੈਨੇਡਾ ਚਲੇ ਜਾਂਦੇ ਨੇ, ਨਹੀਂ ਤੇ ਫਿਰ ਪੰਜਾਬ ਵਿੱਚ ਮੈਚ ਹੋਣ ਤੇ ਪੂਰੀ ਫੈਮਿਲੀ ਨੂੰ ਲੈ ਕੇ ਪੰਜਾਬ ਵਿੱਚ ਆ ਜਾਂਦੇ ਨੇ। ਇਹਨਾਂ ਦੇ ਬਾਪੂ ਜੀ ਪੈਰਾਥੀਨੀਆ ਦੇ ਮਰੀਜ਼ ਨੇ, ਇਸ ਕਰਕੇ ਉਹ ਜਿਹੜੇ ਆ ਇੰਨਾ ਕੰਮ ਸ਼ਮ ਨਹੀਂ ਕਰ ਸਕਦੇ ਤੇ ਜਿਹੜੀ ਉਹਨਾਂ ਦੀ ਜਿਹੜੀ ਜ਼ਮੀਨ ਵਗੈਰਾ ਹੈ ਉਹ ਸਾਰੀ ਉਹਨਾਂ ਨੇ ਠੇਕੇ ਤੇ ਦਿੱਤੀ ਹੋਈ ਨੇ। ਸ਼ਾਇਦ ਉਹਨਾਂ ਦੇ ਬਾਪੂ ਜੀ ਜਿਹੜੇ ਖੇਤੀਬਾੜੀ ਨਹੀਂ ਕਰ ਸਕਦੇ। ਇਹਨਾਂ ਨੇ ਆਪਣੇ ਭਰਾਵਾਂ ਵਰਗੇ ਯਾਰ ਬਾਬੂ ਔਲਖ ਨੂੰ ਉਸਤਾਦ ਧਾਰਨ ਕੀਤਾ ਤੇ ਉਹਨਾਂ ਕੋਲੋਂ ਕਬੱਡੀ ਦੇ ਦਾਅ ਪੇਚ ਸਿੱਖੇ। ਅਮ੍ਰਿਤ ਛੋਟੇ ਹੁੰਦਿਆਂ ਹੀ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਹੀ ਬਾਬੂ ਔਲਖ ਨਾਲ ਕਬੱਡੀ ਦੇ ਮੈਚਾਂ ਉੱਤੇ ਜਾਂਦੇ ਸੀ ਤੇ ਉੱਥੇ ਕਬੱਡੀ ਜਿਹੜੀ ਸੀ ਉਹ ਦੇਖਦੇ ਹੁੰਦੇ ਸੀ ਤੇ ਉੱਥੋਂ ਇਹਨਾਂ ਨੂੰ ਕਬੱਡੀ ਖੇਡਣ ਦਾ ਜਿਹੜਾ ਸੀ ਉਹ ਸ਼ੌਂਕ ਪੈ ਗਿਆ। ਫਿਰ ਇਹਨਾਂ ਨੇ ਨਾਲ ਹੀ ਪੱਧਰ ਮੈਚ ਸੱਤਰ ਪਚੱਤਰ ਕਿਲੋ ਦੇ ਖੇਡਣੇ ਸ਼ੁਰੂ ਕੀਤੇ ਤੇ ਉੱਥੇ ਛੋਟੀਆਂ ਟੀਮਾਂ ਵਿੱਚ ਖੇਡਣਾ ਸ਼ੁਰੂ ਕੀਤਾ। ਅਮ੍ਰਿਤ ਦੇ ਜਿਹੜੇ ਦਾਅ ਨੇ, ਖੁੱਚ ਫੜ ਕੇ ਤੇ ਲੱਤਾਂ ਫੜਨਾ ਇਹਨਾਂ ਦਾ ਦਾਅ ਹੈ। ਅਗਰ ਨੱਬੇ ਪਰਸੈਂਟ ਇਹ ਉੱਥੇ ਲੱਗਣ ਤੇ ਇਹਨਾਂ ਦਾ ਨੱਬੇ ਪਰਸੈਂਟ ਹੀ ਜੱਫਾ ਹੁੰਦਾ ਹੈ। ਇਹਨਾਂ ਦੀ ਸਪੀਡ ਘੱਟ ਹੋਣ ਕਾਰਨ ਇਹ ਸਿਰਫ ਜਾਫੀ ਹੀ ਬਣ ਸਕੇ ਤੇ ਇਹਨਾਂ ਦੇ ਉਸਤਾਦ ਇਹਨਾਂ ਨੂੰ ਰੱਸਾ ਛਿਕਾਣਾ, ਦੌੜਾਂ, ਸਪਰਿੰਟਾਂ ਤੇ ਪੌੜੀਆਂ ਲਹਿਣੀਆਂ ਚੜ੍ਹਨੀਆਂ ਸਿਖਾਂਦੇ ਨੇ ਤੇ ਇਹੋ ਜਿਹੀਆਂ ਪ੍ਰੈਕਟਿਸਾਂ ਜਿਹੜੀਆਂ ਨੇ ਉਹ ਇਹ ਕਰਦੇ ਹੀ ਰਹਿੰਦੇ ਨੇ। ਤੇ ਬਾਕੀ ਮੈਚਾਂ ਉੱਤੇ ਭਾਵੇਂ ਅਮ੍ਰਿਤ ਨੂੰ ਦਸ ਵੱਜ ਜਾਣ, ਗਿਆਰਾਂ ਵੱਜ ਜਾਣ, ਬਾਰਾਂ ਵੱਜ ਜਾਣ, ਇਹਨਾਂ ਨੇ ਆ ਕੇ ਪ੍ਰੈਕਟਿਸ ਜਿਹੜੀ ਆਪਣੀ ਉਹ ਕਰਨੀ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਸੌਣਾ ਹੁੰਦਾ ਹੈ, ਕਿਉਂਕਿ ਅਮ੍ਰਿਤ ਇੱਕ ਬਹੁਤ ਤਕੜਾ ਪਲੇਅਰ ਬਣਨਾ ਚਾਹੁੰਦਾ ਹੈ, ਇਸੇ ਕਰਕੇ ਇਹਨਾਂ ਦੇ ਇਨਾਮਾਂ ਨਾਲ ਭਰੇ ਪਏ ਨੇ। ਅਮ੍ਰਿਤ ਦੀ ਜਦੋਂ ਸ਼ਾਦੀ ਨਹੀਂ ਹੋਈ ਸੀ, ਉਦੋਂ ਇਹ ਘਰ ਦੀ ਬਸ ਦੇਸੀ ਖੁਰਾਕ ਮਾੜੀ ਮੋਟੀ ਮੁੱਲ ਲੈ ਕੇ ਖਾਂਦੇ ਸੀ, ਪਰ ਹੁਣ ਉਹਨਾਂ ਦੀ ਪਤਨੀ ਖੁਦ ਤਿਆਰ ਕਰਕੇ ਜਿਹੜੀ ਹੈ ਉਹ ਇਹਨਾਂ ਨੂੰ ਖੁਰਾਕ ਦਿੰਦੀ ਹੈ। ਇਹਨਾਂ ਦੀ ਖੁਰਾਕ ਵਿੱਚ ਦੇਸੀ ਘਰ ਦੀ ਖੁਰਾਕ, ਦੁੱਧ, ਦਹੀਂ, ਮੱਖਣ, ਘਿਓ, ਪਨੀਰ ਤੇ ਹੋਰ ਚੀਜ਼ਾਂ ਜਿਹੜੀਆਂ ਡਰਾਈ ਫਰੂਟ ਵਗੈਰਾ ਸ਼ਾਮਲ ਨੇ। ਬਾਕੀ ਖੁਰਾਕ ਖਾਣ ਦਾ ਵੀ ਇੱਕ ਤਰੀਕਾ ਹੁੰਦਾ ਹੈ, ਜੋ ਇਹਨਾਂ ਨੂੰ ਸਾਰਾ ਕੁਝ ਪਤਾ ਹੈ। ਇਹ ਸੰਦੀਪ ਨੰਗਲ ਅੰਬੀਆਂ ਨਾਲ ਵੀ ਇਹਨਾਂ ਦਾ ਬਹੁਤ ਪਿਆਰ ਰਿਹਾ ਤੇ ਅਰਸ਼ ਚੋਹਲਾ ਜੀ ਨਾਲ ਵੀ ਇਹਨਾਂ ਨੇ ਰਲ ਕੇ ਜਾਫ ਲਾਈਨ ਵਿੱਚ ਖੇਡੇ। ਇਹਨਾਂ ਦੇ ਫੇਵਰਟ ਇਹਨਾਂ ਦੇ ਫੇਵਰਟ ਪਲੇਅਰ ਦੀ ਗੱਲ ਕਰੀਏ ਤੇ ਦੁੱਲਾ ਬੱਗਾ ਪਿੰਡ ਵਾਲਾ ਇਹਨਾਂ ਨੂੰ ਬਹੁਤ ਫੇਵਰਟ ਲੱਗਦਾ ਹੈ ਤੇ ਇਹਨਾਂ ਦਾ ਮੰਨਣਾ ਹੈ ਕਿ ਉਹ ਬੜਾ ਸਮਝਦਾਰ ਪਲੇਅਰ ਹੈ। ਤੇ ਇਹਨਾਂ ਦਾ ਫੇਵਰਟ ਜਾਫੀ ਪਾਲਾ ਜਲਾਲਪੁਰੀਆ ਹੈ ਤੇ ਉਹਨਾਂ ਦੇ ਜਿਹੜੇ ਇਹਨਾਂ ਜੱਫੇ ਇਹਨਾਂ ਨੂੰ ਬਹੁਤ ਅੱਛੇ ਲੱਗਦੇ ਨੇ। ਬਾਕੀ ਇਹ ਵੱਡੇ ਵੱਡੇ ਮੱਲਾਂ ਨੂੰ ਢਾਂਦਾ ਹੈ ਬੇਸ਼ੱਕ, ਪਰ ਇਹਨਾਂ ਨੇ ਕਦੀ ਫੁਕਰੀ ਨਹੀਂ ਮਾਰੀ ਗਰਾਊਂਡ ਦੇ ਵਿੱਚ, ਕਦੀ ਵੀ ਸਟਾਈਲ ਜਾਂ ਐਕਸ਼ਨ ਨਹੀਂ ਕੀਤਾ, ਕਿਸੇ ਪਲੇਅਰ ਦਾ ਵੀ ਦਿਲ ਇਹਨਾਂ ਨੇ ਜਿਹੜਾ ਉਹ ਨਹੀਂ ਤੋੜਿਆ। ਇਹਨਾਂ ਦੇ ਬਾਹਰਲੇ ਟੂਰਾਂ ਦੀ ਗੱਲ ਕਰੀਏ, New Zealand, England, U S A ਤੇ ਹੋਰ ਕਈ ਮੁਲਕਾਂ ਦੇ ਵਿੱਚ, ਜਿਵੇਂ ਕਿ ਪਾਕਿਸਤਾਨ ਵਿੱਚ ਇਹ ਕਬੱਡੀ ਖੇਡ ਚੁੱਕੇ ਨੇ। ਇਹਨਾਂ ਦੀ ਖੁਆਇਸ਼ ਹੈ ਕਿ ਅਮਰੀਕਾ ਵਿੱਚ ਮੈਂ ਕਬੱਡੀ ਖੇਡਾਂ। ਇਹਨਾਂ ਦੇ ਕਬੱਡੀ ਰਾਹੀਂ ਜਿੱਤੇ ਹੋਏ ਸਮਾਨਾਂ ਦੀ ਗੱਲ ਕਰੀਏ ਤੇ ਇਹਨਾਂ ਨੂੰ ਦੋ ਜੀਪਾਂ, ਅੱਠ ਬੁਲਟ, ਚਾਰ ਟਰੈਕਟਰ ਤੇ ਪੰਜਾਹ ਮੋਟਰਸਾਈਕਲਾਂ ਨਾਲ ਜਿਹੜਾ ਇਹਨਾਂ ਦਾ ਸਨਮਾਨਿਤ ਕੀਤਾ ਗਿਆ ਹੈ ਤੇ ਹੋਰ ਕਈ ਨਗਦ ਇਨਾਮ ਜਿਹੜੇ ਮੁੰਨੀਆਂ, ਚੈਨਾਂ, ਛੱਲੇ, ਐਲਸੀਡੀਆਂ, ਵਾਸ਼ਿੰਗ ਮਸ਼ੀਨਾਂ ਜਾਂ ਇਹਨਾਂ ਨੇ ਤਕੜੇ ਇਨਾਮ ਜਿਹੜੇ ਆਪਣੇ ਨਾਮ ਲਾਏ। ਤੁਹਾਨੂੰ ਦੱਸਦੇ ਚਲੀਏ ਕਿ ਇਹਨਾਂ ਨੇ ਮੋਟਰਸਾਈਕਲ, ਜੀਪਾਂ ਤੇ ਟਰੈਕਟਰ ਵਗੈਰਾ ਘਰ ਖੜੇ ਕੀਤੇ ਹੁੰਦੇ ਨੇ ਤਾਂ ਕਿ ਪਿੰਡ ਦੇ ਵਿੱਚ ਕਿਸੇ ਨੂੰ ਵੀ ਜ਼ਰੂਰਤ ਹੋਵੇ ਤੇ ਉਹ ਅਮ੍ਰਿਤ ਔਲਖ ਦੇ ਘਰ ਜਿਹੜਾ ਉਹ ਲੈ ਜਾ ਸਕਦਾ ਹੈ। ਤੇ ਇਹਨਾਂ ਨੇ ਜਿਹੜੇ ਟਰੈਕਟਰ ਨੇ ਉਹ ਰੱਖੇ ਹੋਏ ਨੇ ਕਿ ਕਿਸੇ ਨੂੰ ਵੀ ਖੇਤੀ ਦੀ ਜ਼ਰੂਰਤ ਹੁੰਦੀ ਹੈ, ਖੇਤੀ ਦੇ ਵਿੱਚ ਵਹਾਣ ਵਾਸਤੇ ਵੀ ਉਹ ਅਮ੍ਰਿਤ ਔਲਖ ਦੇ ਘਰੋਂ ਲੈ ਜਾਵੇ। ਇਹਨਾਂ ਨੇ ਪਹਿਲਾ ਟਰੈਕਟਰ ਇਕਾਹਠ ਹਜ਼ਾਰ ਤੇ ਟਰੈਕਟਰ ਮੁਖੱਡੀ ਕਲਾਂ ਦੇ ਉੱਤੋਂ ਜਿੱਤਿਆ ਸੀ। ਇਹਨਾਂ ਨੇ ਉੱਥੇ ਗੱਗੀ ਖੀਰਾਂ ਵਾਲੇ ਨੂੰ ਜੱਫਾ ਲਾ ਕੇ ਆਪਣਾ ਨਾਮ ਬਣਾਇਆ ਸੀ। ਪਿੰਡ ਸਠਿਆਲੇ ਤੋਂ ਇਹਨਾਂ ਨੇ ਲੰਡੀ ਜੀਪ ਜਿਹੜੀ ਸੀ ਉਹ ਜਿੱਤੀ ਸੀ, ਜੋ ਅੱਜ ਵੀ ਇਹਨਾਂ ਦੇ ਘਰ ਦੇ ਵਿੱਚ ਸਾਂਭ ਕੇ ਇਹਨਾਂ ਨੇ ਖਿਲਾਰੀ ਹੋਈ ਹੈ। ਇੱਕ ਇਹਨਾਂ ਨੇ ਟਰੈਕਟਰ ਨੰਗਲ ਅੰਬੀਆਂ ਤੋਂ ਤੇ ਇੱਕ ਨੂਰਪੁਰ ਚੱਠਾਂ ਤੋਂ ਜਿਹੜਾ ਸੀ ਉਹ ਜਿੱਤਿਆ। ਇਹਨਾਂ ਨੂੰ ਕਰੀਟਾ ਤੇ ਥਾਰ ਗੱਡੀ ਵੀ ਸਨਮਾਨਾਂ ਵਿੱਚ ਮਿਲੀ ਹੋਈ ਹੈ, ਜੋ ਹਰ ਪਲੇਅਰ ਦਾ ਸੁਪਨਾ ਹੁੰਦਾ ਹੈ। ਇਹਨਾਂ ਨੇ ਆਪਣਾ ਸੁਪਨਾ ਜਿਹੜਾ ਆਪਣੀ ਮਿਹਨਤ ਤੇ ਲਗਨ ਕਰਕੇ ਪੂਰਾ ਕੀਤਾ ਤੇ ਇਸ ਖਿਡਾਰੀ ਨੇ ਹਜੇ ਹੋਰ ਵੀ ਕਬੱਡੀ ਰਾਹੀਂ ਕਈ ਇਨਾਮ ਜਿੱਤਣੇ ਨੇ। ਅਗਰ ਤੁਸੀਂ ਵੀ ਇਸ ਪਲੇਅਰ ਦੀ ਖੇਡ ਨੂੰ ਪਸੰਦ ਕਰਦੇ ਹੋ ਤੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼, ਤਾਂ ਕਿ ਅਸੀਂ ਇਦਾਂ ਦੀਆਂ ਵੀਡੀਓ ਹੋਰ ਤੁਹਾਡੇ ਲਈ ਬਣਾ ਕੇ ਲੈ ਆਈਏ। ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ, ਤਬ ਤੱਕ ਖੁਦਾ ਹਾਫਿਜ਼।